ਐਂਬੂਲੈਂਸ ਦੇ ਵਿੱਚ ਨਾਲ ਬੈਠੇ ਨੇ, ਕਿਉਂਕਿ ਰਸਤੇ ਦੇ ਵਿੱਚ ਕੋਈ ਵੀ ਪ੍ਰੋਬਲਮ ਨਾ ਆਵੇ। ਇੱਕ ਐਂਬੂਲੈਂਸ ਜਾਏਗੀ ਡਾਕਟਰਾਂ, ਜਿਹਦੇ ਵਿੱਚ ਡਾਕਟਰਾਂ ਦੀ ਟੀਮ ਹੋਣੀ ਹੈ ਤੇ ਵੱਡੀ ਜੇ ਕਹਿ ਕਹਿ ਸਕਦੇ ਹਾਂ ਪ੍ਰਸ਼ਾਸਨ ਜਿਹੜਾ ਨਾਲ ਜਾਵੇਗਾ, ਪਾਇਲਟ ਨਾਲ ਲੱਗ ਕੇ ਜਾਏਗੀ। ਅੱਗੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਤਕਰੀਬਨ ਕਹਿ ਸਕਦੇ ਹਾਂ ਕਿ ਕਿਸਾਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਤਕਰੀਬਨ ਦੋ ਸੌ ਕਿਸਾਨ ਆ ਜਿਹੜਾ ਉਹ ਜਗਜੀਤ ਸਿੰਘ ਡੱਲੇ ਦੇ ਡੱਲੇਵਾਲ ਦੇ ਨਾਲ ਜਿਹੜਾ ਚੰਡੀਗੜ੍ਹ ਜਿਹੜੇ ਪਹੁੰਚਣਗੇ। ਉੱਥੇ ਜਿਹੜਾ ਪੂਰੇ ਇੰਤਜ਼ਾਮ ਨੇ ਜਿਹੜੇ, ਭਾਵੇਂ ਲੰਗਰ ਦਾ ਇੰਤਜ਼ਾਮ ਹੋਵੇ, ਭਾਵੇਂ ਹੋਰ ਜਿਹੜੇ ਇੰਤਜ਼ਾਮ ਨੇ, ਸਾਰੇ ਪੂਰੇ ਪ੍ਰਬੰਧ ਨੇ ਜਿਹੜੇ ਕਰ ਲਏ ਗਏ ਨੇ। ਇਹ ਹੁਣ ਇੱਥੋਂ ਰਵਾਨਗੀ ਕਹਿ ਸਕਦੇ ਹਾਂ ਵੀ ਕੁਝ ਸਕਿੰਟਾਂ ਦੇ ਵਿੱਚ ਜਿਹੜੀ ਰਵਾਨਗੀ ਹੈ ਉਹ ਇੱਥੋਂ ਖਨੌਰੀ ਬਾਰਡਰ ਤੋਂ ਜਿਹੜੀ ਹੋਣ ਵਾਲੀ ਹੈ। ਜਗਜੀਤ ਸਿੰਘ ਡੱਲੇਵਾਲ ਨੂੰ ਐਂਬੂਲੈਂਸ ਦੇ ਵਿੱਚ ਲਿਆਂਦਾ ਗਿਆ, ਡਾਕਟਰ ਸਾਹਿਬਾਨ ਉਹਨਾਂ ਦੇ ਨਾਲ ਬੈਠੇ ਹੋਏ ਨੇ, ਉਹਨਾਂ ਸੁਖਜੀਤ ਸਿੰਘ ਹਰਦੋ ਝੰਡੇ ਨੇ, ਕਾਕਾ ਸਿੰਘ ਕੋਟੜਾ ਨੇ, ਉਹ ਸਾਰੇ ਇੰਦਰਜੀਤ ਸਿੰਘ ਘਣੀ, ਜਿਹੜੇ ਸਾਰੇ ਕਹਿ ਸਕਦੇ ਹਾਂ ਕਿ ਕਿਸਾਨ ਆਗੂ ਨੇ, ਸਾਰੇ ਉਹਨਾਂ ਦੇ ਨਾਲ ਜਾਣਗੇ। ਤਕਰੀਬਨ ਅਠਾਈ ਕਿਸਾਨਾਂ ਨੇ ਜਿਹੜੇ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਆ, ਜਿਹੜੇ ਮੀਟਿੰਗ ਦੇ ਵਿੱਚ ਗੱਲਬਾਤ ਆਪਣੀ ਰੱਖਦੇ ਆ ਕੇਂਦਰ ਸਰਕਾਰ ਨਾਲ। ਪੰਜਾਬ ਸਰਕਾਰ ਦੇ ਵੀ ਦੋ ਤਿੰਨ ਦੋ ਜਾਂ ਤਿੰਨ ਕੈਬਨਿਟ ਮੰਤਰੀ ਨੇ ਜਿਹੜੇ ਸ਼ਾਮਲ ਹੋਣਗੇ ਤੇ ਕੇਂਦਰ ਸਰਕਾਰ ਵੱਲੋਂ ਵੀ ਜਿਹੜੇ ਲਗਾਤਾਰ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਨਾਲ ਰਾਬਤਾ, ਉਹਨਾਂ ਦੇ ਵਫਦ ਲਗਾਤਾਰ ਵਫਦ ਜਿਹੜੀ ਗੱਲਬਾਤ ਕਰ ਰਹੇ ਨੇ, ਉਹਨਾਂ ਦੀਆਂ ਮੰਗਾਂ ਤੇ ਵਿਚਾਰ ਵਟਾਂਦਰਾ ਕੀਤਾ। ਇਹ ਮੀਟਿੰਗ ਹੈ ਜਿਹੜੀ ਤਕਰੀਬਨ ਕਾਫੀ ਦਿਨਾਂ ਦੇ ਵਾਕਫੇ ਦੇ ਨਾਲ ਹੋਣ ਜਾ ਰਹੀ ਹੈ। ਕੇਂਦਰ ਸਰਕਾਰ ਨੇ ਕਿਹਾ ਸੀ ਕਿ ਸਾਨੂੰ ਥੋੜਾ ਟਾਈਮ ਦਿਓ, ਅਸੀਂ ਇਸ ਤੇ ਵਿਚਾਰ ਵਟਾਂਦਰਾ ਜਿਹੜਾ ਕਰਨਾ ਹੈ। ਉਸ ਵਿਚਾਰ ਵਟਾਂਦਰੇ ਤੋਂ ਬਾਅਦ ਹੁਣ ਮੀਟਿੰਗ ਆ ਜਿਹੜੀ ਉੱਨੀ ਮਾਰਚ ਨੂੰ ਸਮਾਂ ਬਦਲ ਦਿੱਤਾ ਗਿਆ, ਗਿਆਰਾਂ ਵਜੇ, ਸਵੇਰੇ ਗਿਆਰਾਂ ਵਜੇ ਮੀਟਿੰਗ ਆ ਜਿਹੜੀ ਉਹ ਰੱਖੀ ਗਈ ਹੈ। ਮੀਟਿੰਗ ਦੇ ਵਿੱਚ ਕੀ ਵਿਚਾਰ ਵਟਾਂਦਰਾ ਹੋਣਾ ਉਹ ਤੇ ਜ਼ਰੂਰ ਅੱਗੇ ਰਹਿਣ ਵਾਲੀ ਹੈ। ਸਟਾਰਟ ਹੋਣਾ ਹੈ। ਕੈਮਰਾਮੈਨ ਨੂੰ ਕਹੂੰਗਾ ਕਿ ਅੱਗੇ ਆਵੇ ਤੇ ਤਸਵੀਰਾਂ ਜਿਹੜੀਆਂ ਜ਼ਰੂਰ ਦਿਖਾ ਸਕੀਏ। ਕਾਫਲਾ ਇੱਥੋਂ ਰਵਾਨਾ ਹੋਣ ਲੱਗਾ। ਸਭ ਤੋਂ ਪਹਿਲੀ ਗੱਡੀ ਆ ਜਿਹੜੀ ਕਾਕਾ ਸਿੰਘ ਕੋਟੜਾ, ਅਭਿਮਨਿਊ ਕੋਹਾੜ, ਸਾਰੇ ਜਿਹੜੇ ਲੀਡਰ ਨੇ ਉਹ ਇੱਥੇ ਨਾਲ ਸ਼ਾਮਲ ਨੇ। ਉਸ ਤੋਂ ਬਾਅਦ ਜਿਹੜੀ ਗੱਡੀ ਹੈ ਜਿਹੜੀ ਨੋਵਾ ਗੱਡੀ ਹੈ ਐਂਬੂਲੈਂਸ, ਜਗਜੀਤ ਸਿੰਘ ਡੱਲੇਵਾਲ ਤੇ ਉਸ ਤੋਂ ਬਾਅਦ ਇੰਦਰਜੀਤ ਸਿੰਘ ਧਨੀਆ ਤੇ ਉਹਨਾਂ ਦੇ ਸਾਥੀ ਨੇ ਜਿਹੜੇ ਦੂਸਰੀ ਗੱਡੀ ਦੇ ਵਿੱਚ, ਹੋਰ ਸਾਰੇ ਕਿਸਾਨ ਆਗੂ ਨੇ। ਲਗਾਤਾਰ ਤੁਸੀਂ ਦੇਖੋ ਕਿ ਗੱਡੀਆਂ ਅੱਗੇ ਵੀ ਬਹੁਤ ਗੱਡੀਆਂ ਖੜੀਆਂ ਨੇ ਇੱਥੋਂ ਜਿਹੜੀਆਂ ਛੇ ਸੱਤ ਗੱਡੀਆਂ। ਹੁਣ ਇਹ ਜਿਹੜੀ ਐਂਬੂਲੈਂਸ ਹੈ, ਜਿੱਥੇ ਕਿਸਾਨ ਜਿਹੜੇ ਪੈਦਲ ਤੁਰੇ ਆਉਂਦੇ ਨੇ, ਐਂਬੂਲੈਂਸ ਜਿਹੜੀ ਨਾਲ ਜਾਣੀ ਹੈ ਉਹ ਵੀ ਅੱਗੇ ਆ ਰਹੀ ਹੈ, ਕਿਉਂਕਿ ਕਹਿ ਸਕਦੇ ਹਾਂ ਡਾਕਟਰਾਂ ਦੀ ਟੀਮ ਹੈ ਜਿਹੜੀ ਪੂਰੀ ਉਹ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਰਵਾਨਾ ਹੁੰਦੀ ਹੈ, ਕਿਉਂਕਿ ਰਸਤੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਇਹ ਜਿਹੜੀ ਐਂਬੂਲੈਂਸ ਰਵਾਨਾ ਹੋ ਰਹੀ ਹੈ, ਕਿਉਂਕਿ ਡਾਕਟਰਾਂ ਦੀ ਟੀਮ।
ਦੇਖਦੇ ਹਾਂ ਹਾਲੇ ਆਹ ਮੁੰਡੇ ਕੀ ਕਹਿੰਦੇ ਨੇ।
ਦੂਜੇ ਪਾਸੇ ਹੋਰ ਗੱਡੀਆਂ ਦਾ ਕਾਫਲਾ ਜਿਹੜਾ ਲਗਾਤਾਰ ਨਿਕਲ ਰਿਹਾ ਹੈ। ਖਨੌਰੀ ਬਾਰਡਰ ਤੋਂ ਜਿਹੜੇ ਕਿਸਾਨਾਂ ਦਾ ਕਾਫਲਾ ਰਵਾਨਾ ਹੋ ਚੁੱਕਿਆ, ਤਕਰੀਬਨ ਸੱਤ ਵੱਜਣ ਦੇ ਵਿੱਚ ਪੰਜ ਮਿੰਟ ਰਹਿ ਚੁੱਕੇ ਨੇ। ਕਿਸਾਨਾਂ ਨੇ ਬਹੁਤ ਜਲਦੀ, ਕਿਉਂਕਿ ਰਸਤੇ ਦੇ ਵਿੱਚ ਜਿਹੜੀ ਜਗਜੀਤ ਸਿੰਘ ਡੱਲੇਵਾਲ ਨੂੰ ਝਟਕੇ ਨਾ ਪੈਣ, ਕਿਉਂਕਿ ਉਹਨਾਂ ਦੀ ਸਿਹਤ ਆ ਜਿਹੜੀ ਕਾਫੀ ਕਮਜ਼ੋਰ ਹੋਈ ਹੈ, ਉਸ ਨੂੰ ਸਮਝਦੇ ਹੋਏ ਕਿਸਾਨਾਂ ਨੇ ਗਿਆਰਾਂ ਵਜੇ ਮੀਟਿੰਗ ਦੇ ਵਿੱਚ ਪਹੁੰਚਣਾ, ਪਰ ਕਾਫੀ ਪਹਿਲਾਂ ਸਮਾਂ ਪਹਿਲਾਂ ਜਿਹੜੇ ਇੱਥੋਂ ਰਵਾਨਗੀ ਲਈ ਹੈ, ਕਿਉਂਕਿ ਰਸਤੇ ਦੇ ਵਿੱਚ ਕੋਈ ਵੀ ਸਮੱਸਿਆ ਨਾ ਆਵੇ ਜਗਜੀਤ ਸਿੰਘ ਡੱਲੇਵਾਲ ਨੂੰ। ਸਾਰਾ ਕਾਫਲਾ ਜਿਹੜਾ ਇੱਥੋਂ ਹੂੰ
ਫੌਜੀ ਕੀ ਆ, ਤੇ ਕਰਨਲ ਨੂੰ ਇਹ ਫੌਜੀ ਦੇ ਤੌਰ ਤੇ ਮਤਲਬ ਮੰਨਦੇ ਹੋ ਤੇ ਫੌਜੀ ਮੰਨਦੇ, ਤੁਸੀਂ ਸੁੱਤੇ ਆਪਣੇ ਘਰਾਂ 'ਚ ਤਾਂ ਹੀ ਹੋ ਤੁਸੀਂ ਸਰਹੱਦਾਂ ਤੇ ਬੈਠੇ ਨੇ।
ਹੂੰ
ਜਿਹੜੇ ਤੁਹਾਡੇ ਵਾਸਤੇ ਇੰਨੀ ਮੁਸ਼ਕਲ ਹੋ ਜਾਣੀ, ਤੁਹਾਡੇ ਘਰਾਂ ਇਹਨਾਂ ਮੁਸ਼ਕਲ ਹੋ ਜਾਣਾ ਵਾ, ਤੁਹਾਡੇ ਬਾਲ ਬੱਚੇ ਨੇ, ਫਿਰ ਉਹਨਾਂ ਨਾਲ ਦਬਾਅ ਪਾਇਆ ਜਾਂਦਾ ਰਾਜੀਨਾਮੇ ਵਾਸਤੇ। ਜਿਹੜੇ ਬੰਦੇ ਨੇ ਇਨਡਿਸਪਲਿਨ ਕੰਮ ਕੀਤਾ ਵਾ, ਉਹ 'ਤੇ ਐਕਸ਼ਨ ਲਓ, ਐਕਸ਼ਨ ਲੈ ਕੇ ਮਿਸਾਲ ਕਾਇਮ ਕਰੋ ਵੀ ਇਹਨੇ ਆਹ ਗਲਤ ਕੰਮ ਕੀਤਾ, ਆਹ ਆਪਾਂ ਐਕਸ਼ਨ ਲੈ ਲਿਆ।
ਹੂੰ ਹੂੰ।
ਚੰਗੇ ਕੰਮ ਦਾ ਜੇ ਰਿਵਾਰਡ ਮਿਲਦਾ ਤੇ ਗੰਦੇ ਕੰਮ ਦਾ ਐਕਸ਼ਨ ਲੈਣਾ ਚਾਹੀਦਾ ਸੀ। ਮੈਂ ਤਾਂ ਇਹ ਕਹਿੰਦਾ ਸੀਨੀਅਰ ਜਿਹੜੀ ਆ ਅਫਸਰ ਸ਼ਹਿਰ ਆ, ਉਹਨਾਂ ਦੀ ਬੜੀ ਜਿਹੜੀ ਆ ਇਹ ਫੇਲੀਅਰ ਆ, ਉਹਨਾਂ ਨੇ ਗਲਤੀ ਕਰ ਲਈ, ਉਹਨਾਂ ਦੇ ਐਕਸ਼ਨ ਕਰਨਾ ਜਿਹੜਾ ਉਹਨਾਂ ਦਾ ਜ਼ਰੂਰ ਬਣਦਾ ਸੀਗਾ। ਡੀਜੀ ਪੰਜਾਬ ਨੂੰ ਤੇ ਸੀਰੀਅਸ ਨੋਟ ਲੈਣਾ ਚਾਹੀਦਾ।
ਅੰਦਰ ਨੂੰ ਨਾ ਜਾਓ ਬਾਈ ਜੀ, ਬਾਹਰ ਨੂੰ ਰਹੋ।
ਅਗਲਾ ਐਕਸ਼ਨ ਹੋਊਗਾ ਪੂਰੇ ਪੰਜਾਬ ਦੇ।
ਚੱਲਦੇ ਆ ਮਾੜੀ। ਗੱਲ ਸਿਰੇ।